ਦਿੱਲੀ ਦੇ ਚੋਣ ਨਤੀਜਿਆਂ ਨੇ ਸਭ ਨੂੰ ਕੀਤਾ ਹੈਰਾਨ। ਜਿੱਤ ਦੇ ਮੈਦਾਨ ਤੋਂ ਦੂਰ ਹੋਈ ਆਪ। ਆਖਰ ਕਿਉਂ ਤਿਲਕ ਗਏ ਆਪ ਦੇ ਪੈਰ? ਕੁਝ ਇਸ ਤਰ੍ਹਾਂ ਹੀ ਭਾਰੂ ਪੈ ਗਈ ਕਾਂਗਰਸ ਤੇ ਆਪ ਤੇ ਗੇਮ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਬੀਤੇ ਕੱਲ ਹੀ ਵੱਡੇ ਨਤੀਜੇ ਸਾਹਮਣੇ ਆਏ ਨੇ। ਬੀਤੇ ਦਿਨ ਹੀ ਨਤੀਜੇ ਜੋ ਦਿੱਲੀ ਚੋਣਾਂ ਦੇ ਸਾਹਮਣੇ ਆਏ ਨੇ, ਤਾਂ ਉਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਜਿੱਥੇ ਇੱਕ ਪਾਸੇ ਆਪ ਸੁਪਰੀਮੋ ਕੇਜਰੀਵਾਲ ਪੂਰੇ ਦੇਸ਼ ਵਿੱਚ ਇੱਕ ਵੱਡੇ ਨੇਤਾ ਦੇ ਰੂਪ ਵਿੱਚ ਉੱਭਰੇ, ਪਰ ਉਹਨਾਂ ਨੂੰ ਹੀ ਉਹਨਾਂ ਦੇ ਹੀ ਕਿਲ੍ਹੇ ਵਿੱਚ ਬੀਜੇਪੀ ਨੇ ਢਾਹ ਲਾ ਦਿੱਤੀ ਤੇ ਨਵੀਂ ਦਿੱਲੀ ਤੋਂ ਜਿਵੇਂ ਚੋਣ ਲੜੀ, ਚੋਣ ਮੈਦਾਨ 'ਚ ਉਤਰੇ ਕੇਜਰੀਵਾਲ ਦੇ ਜੇਲ੍ਹ 'ਚੋਂ ਬਾਹਰ ਆਉਂਦੇ ਨੇ ਤੇ ਚੋਣ ਅਖਾੜਾ ਭਖਦਾ, ਚੋਣ ਅਖਾੜੇ 'ਚ ਉਤਰਦੇ ਨੇ ਕੇਜਰੀਵਾਲ, ਨਵੀਂ ਦਿੱਲੀ ਤੋਂ ਚੋਣ ਲੜਦੇ ਆ। ਪਰ ਉਧਰ ਕਿਤੇ ਨਾ ਕਿਤੇ ਬੀਜੇਪੀ ਨੇ ਵੀ ਬੜੀ ਜਿਹੜੀ ਆ ਰਣਨੀਤੀ ਘੜ ਰੱਖੀ ਸੀ, ਜਿਸ ਦੇ ਚੱਲਦਿਆਂ ਇੱਕ ਧਾਕੜ ਲੀਡਰ ਜਿਹੜਾ ਉਤਾਰਨ ਦੇ ਜਿਹੜੀ ਆ ਤਿਆਰੀ 'ਚ ਸੀ ਬੀਜੇਪੀ, ਉਹੀ ਕੁਝ ਹੋਇਆ ਅਤੇ ਉਹਨਾਂ ਵੱਲੋਂ ਉਤਾਰੇ ਗਏ ਪ੍ਰਵੇਸ਼ ਵਰਮਾ। ਤਾਂ ਪ੍ਰਵੇਸ਼ ਵਰਮਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਤੇ ਇਸ ਦਰਮਿਆਨ ਇਹ ਜ਼ਬਰਦਸਤ ਟੱਕਰ ਹੋਈ ਕਿ ਜਦੋਂ ਨਤੀਜੇ ਐਲਾਨੇ ਜਾ ਰਹੇ ਸੀਗੇ ਉਸ ਸਮੇਂ ਪਹਿਲਾਂ ਤਾਂ ਪ੍ਰਵੇਸ਼ ਵਰਮਾ ਅੱਗੇ ਚੱਲੀ ਗਏ, ਫਿਰ 7ਵੇਂ ਤੇ 8ਵੇਂ ਰਾਉਂਡ ਵਿੱਚ ਆ ਕੇ ਕੇਜਰੀਵਾਲ ਅੱਗੇ ਆ ਗਏ। ਤਾਂ ਫਿਰ ਇਹ ਜਿਹੜੀ ਆ ਦੌੜ ਅੱਗੇ ਪਿੱਛੇ ਦੀ ਚੱਲਦੀ ਰਹੀ, ਪਰ ਉਹ ਸਮਾਂ ਵੀ ਆ ਗਿਆ ਜਦੋਂ ਆਖਰੀ 13ਵੇਂ ਰਾਉਂਡ ਦੇ ਜਿਹੜੇ ਉਹ ਨਤੀਜੇ ਸਾਹਮਣੇ ਆਏ ਤਾਂ ਉੱਥੇ ਜਾਣਕਾਰੀ ਮਿਲੀ, ਅਚਾਨਕ ਮੀਡੀਆ 'ਚ ਵੀ ਇੱਕ ਵਾਰ ਸੰਨਾਟਾ ਛਾ ਗਿਆ ਜਦੋਂ ਕਿਹਾ ਗਿਆ ਕਿ ਕੇਜਰੀਵਾਲ ਹਾਰ ਗਏ। ਸਾਰੇ ਜਿਹੜੇ ਆ ਇੱਕ ਵਾਰੀ ਜਿਹੜੇ ਆ ਚੁੱਪ ਚਪੀਤੇ ਸੋਚਣ ਲੱਗੇ ਕਿ ਅਜਿਹਾ ਕਿਵੇਂ ਹੋ ਗਿਆ, ਕਿਤੇ ਕਰਿਸ਼ਮਾ ਤਾਂ ਨਹੀਂ ਹੋ ਗਿਆ। ਸਭ ਕੁਝ ਇਹੀ ਗੱਲਾਂ ਹੋ ਰਹੀਆਂ ਸੀ ਜਦੋਂ ਨਤੀਜੇ ਐਲਾਨੇ ਜਾ ਰਹੇ ਸੀ। ਪਰ ਇਹ ਵੋਟ ਤੰਤਰ ਹੈ, ਵੋਟ ਦੀ ਰਾਜਨੀਤੀ ਹੈ, ਵੋਟਰ ਕੁਝ ਵੀ ਕਰ ਸਕਦਾ, ਆਪਣੇ ਮਨ ਦਾ ਨੇਤਾ ਚੁਣ ਸਕਦਾ ਹੈ। ਜੋ ਇੱਕ ਵੱਡੀ ਤਾਕਤ ਆਪਣੇ ਹੱਥ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੀ ਜਾਂ ਸਾਡੇ ਦੇਸ਼ ਦੇ ਸੰਵਿਧਾਨ ਨੇ ਦਿੱਤੀ, ਉਸੇ ਦੇ ਤਹਿਤ ਜੋ ਕੋਈ ਮੌਕੇ ਤੇ ਸੱਤਾ ਵਿੱਚ ਹੁੰਦਾ ਹੈ ਅਤੇ ਕਿਤੇ ਨਾ ਕਿਤੇ ਜਨਤਾ ਤੋਂ ਦੂਰੀ ਬਣਾ ਲੈਂਦਾ ਹੈ ਜਾਂ ਜਨਤਾ ਖੁਸ਼ ਨਹੀਂ ਹੁੰਦੀ ਉਹਨਾਂ ਦੇ ਕੰਮਾਂ ਤੋਂ, ਤਾਂ ਉਸੇ ਨੂੰ ਫਿਰ ਜਨਤਾ ਵੀ ਆਪਣੇ ਤੋਂ ਦੂਰ ਕਰਨਾ ਚਾਹੁੰਦੀ ਹੈ, ਜੋ ਬੀਤੇ ਕੱਲ ਹੋਇਆ। ਤਾਂ ਇਸੇ ਸੰਬੰਧੀ ਇੱਕ ਡਾਟਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਖਾਸ ਕਰਕੇ ਗੱਲ ਇਹ ਹੈ ਕਿ ਜੋ ਇਸ ਵਿੱਚ ਇਸ ਕਹਾਣੀ ਵਿੱਚ ਅਸੀਂ ਗੱਲਬਾਤ ਕਰਾਂਗੇ ਜਾਂ ਇਸ ਪੈਕੇਜ ਵਿੱਚ ਗੱਲਬਾਤ ਕਰਾਂਗੇ, ਉਹ ਇਹ ਹੈ ਕਿ ਕਾਂਗਰਸ ਪਾਰਟੀ ਆਪ ਤਾਂ ਡੁੱਬੀ ਹੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਡੋਬ ਦਿੱਤਾ, ਕਿਉਂਕਿ ਕਾਂਗਰਸ ਪਾਰਟੀ ਆਪਣਾ ਖਾਤਾ ਵੀ ਨਹੀਂ ਖੋਲ ਸਕੀ ਤੇ ਜਿਹੜਾ ਖਾਤਾ ਖੋਲ੍ਹਿਆ ਆਮ ਆਦਮੀ ਪਾਰਟੀ ਨੇ, ਉਹ ਖਾਤਾ ਵੀ ਪੂਰਾ ਨਹੀਂ ਹੋ ਸਕਿਆ, ਯਾਨੀ ਕਿ ਬਹੁਮਤ ਨਹੀਂ ਮਿਲ ਸਕਿਆ, ਜਿਸ ਦੇ ਚੱਲਦਿਆਂ ਹੁਣ ਸੱਤਾ ਵਿੱਚ ਬਾਹਰ ਹੋ ਕੇ ਆਮ ਆਦਮੀ ਪਾਰਟੀ ਵੱਖ-ਵੱਖ ਮੰਥਨ ਕਰ ਰਹੀ ਹੈ, ਕਿੱਥੇ ਘਾਟ ਰਹਿ ਗਈ, ਕੀ ਚੱਕਰ ਪੈ ਗਿਆ, ਇਸ ਤੇ ਚਰਚਾ ਚੱਲ ਰਹੀ ਹੈ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿੱਥੇ ਕਿੱਥੇ ਕੀ ਹੋਇਆ ਅਤੇ ਕਿਸ ਤਰੀਕੇ ਨਾਲ ਆਪ ਦੀਆਂ ਜੜ੍ਹਾਂ ਵਿੱਚ ਇਹ ਕਾਂਗਰਸ ਪਾਰਟੀ ਬੈਠ ਗਈ ਤੇ ਕਾਂਗਰਸ ਪਾਰਟੀ ਭਾਵੇਂ ਆਪ ਖਾਤਾ ਨਾ ਖੋਲ੍ਹ ਸਕੀ, ਪਰ ਕਿਤੇ ਨਾ ਕਿਤੇ ਖਾਤਾ ਖੋਲ੍ਹਣ ਤੋਂ ਜਿਹੜਾ ਕਿ ਬਹੁਮਤ ਵੱਲ ਵਧਣ ਤੋਂ ਆਪ ਨੂੰ ਵੀ ਰੋਕ ਦਿੱਤਾ। ਕਾਂਗਰਸ ਨੇ ਦਿੱਲੀ 'ਚ ਆਪ ਨਾਲ ਜਿਹੜੀ ਆ ਉਹੀ ਗੱਲ ਕੀਤੀ ਹੈ ਕਿ ਹਮ ਤੋਂ ਡੁੱਬੇ ਹੀ ਤੁਮਕੋ ਵੀ ਲੈ ਡੁੱਬੇ। ਆਪ ਨੂੰ 14 ਸੀਟਾਂ ਤੇ ਜਿੰਨੀਆਂ ਵੋਟਾਂ ਨਾਲ ਹਾਰੀ ਹੈ, ਉੱਥੇ ਕਾਂਗਰਸ ਦੀਆਂ ਜੋ ਵੋਟਾਂ ਜੋੜੀਆਂ ਜਾਣ ਤਾਂ ਉੱਥੇ ਭਾਜਪਾ ਹਾਰ ਜਾਂਦੀ। ਯਾਨੀ ਕਿ ਜਿਹੜੀਆਂ ਵੋਟਾਂ ਕਾਂਗਰਸ ਪਾਰਟੀ ਨੂੰ ਪਈਆਂ, ਜੇ ਉਹ ਆਮ ਆਦਮੀ ਪਾਰਟੀ ਨੂੰ 14 ਸੀਟਾਂ ਤੇ ਪੈ ਜਾਂਦੀਆਂ ਤਾਂ ਇਹੀ 14 ਸੀਟਾਂ ਜਿਹੜੀ ਆ ਜਿੱਤ ਲੈਂਦੀ ਆਮ ਆਦਮੀ ਪਾਰਟੀ ਤੇ 36 ਸੀਟਾਂ ਤੇ ਬਹੁਮਤ ਕਿਤੇ ਨਾ ਕਿਤੇ ਆਪ ਨੂੰ ਮਿਲ ਜਾਂਦਾ। ਸੰਗਮ ਵਿਹਾਰ 'ਚ ਇੱਕ ਇੱਕ ਕਰਕੇ ਤੁਹਾਨੂੰ ਦੱਸ ਦਿੰਦੇ ਆ ਕਿ ਕਿੱਥੇ ਕਿੱਥੇ ਕੀ ਕੁਝ ਹੋਇਆ। ਵਿਧਾਨ ਸਭਾ ਹਲਕਾ ਸੰਗਮ ਵਿਹਾਰ, ਜਿੱਥੇ ਕਿ ਆਪ ਹੈ ਜਿਹੜੀ ਉਸ ਨੂੰ 344 ਵੋਟਾਂ ਨਾਲ ਹਾਰ ਮਿਲੀ ਹੈ ਤੇ ਕਾਂਗਰਸ ਨੂੰ ਉੱਥੇ 15,863 ਵੋਟਾਂ ਮਿਲੀਆਂ ਨੇ। ਤੇ ਉੱਥੇ ਹੀ ਤਰਲੋਕਪੁਰੀ ਚੋਣ ਮੈਦਾਨ ਹੈ, ਚੋਣ ਅਖਾੜਾ ਜਾਂ ਕਹਿ ਸਕਦੇ ਹੋ ਕਿ ਵਿਧਾਨ ਸਭਾ ਹਲਕਾ, ਉੱਥੇ ਆਮ ਆਦਮੀ ਪਾਰਟੀ 393 ਵੋਟਾਂ ਨਾਲ ਹਾਰੀ ਹੈ ਤੇ ਕਾਂਗਰਸ ਨੂੰ ਉੱਥੇ 6147 ਵੋਟਾਂ ਮਿਲੀਆਂ ਨੇ। ਉੱਥੇ ਹੀ ਇਸ ਜੇਕਰ ਅੱਗੇ ਚੱਲਦੇ ਹਾਂ ਤਾਂ ਜੰਗਪੁਰਾ ਵਿਧਾਨ ਸਭਾ ਹਲਕਾ ਹੈ, ਤਾਂ ਇੱਥੇ ਆਮ ਆਦਮੀ ਪਾਰਟੀ ਨੂੰ 675 ਵੋਟਾਂ ਤੇ ਹਾਰ ਮਿਲੀ ਹੈ ਤੇ ਕਾਂਗਰਸ ਪਾਰਟੀ ਨੂੰ ਇੱਥੇ 7350 ਵੋਟਾਂ ਜਿਹੜੀਆਂ ਮਿਲੀਆਂ ਨੇ। ਨਵੀਂ ਦਿੱਲੀ 'ਚ ਕੇਜਰੀਵਾਲ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਗੱਲ ਅਹਿਮ ਹੈ, ਸਭ ਤੋਂ ਹੌਟ ਸੀਟ ਸੀ ਕੇਜਰੀਵਾਲ ਦੀ, ਯਾਨੀ ਕਿ ਨਵੀਂ ਦਿੱਲੀ ਜਿਹੜਾ ਵਿਧਾਨ ਸਭਾ ਹਲਕਾ ਹੈ ਉਹ ਸਭ ਤੋਂ ਹੌਟ ਸੀਟ ਵਜੋਂ ਦੇਖਿਆ ਜਾ ਰਿਹਾ ਸੀ, ਕਿਉਂਕਿ ਉੱਥੋਂ ਕੇਜਰੀਵਾਲ ਖੁਦ ਮੈਦਾਨ 'ਚ ਸਨ ਅਤੇ ਉਹਨਾਂ ਨੂੰ ਜਿਹੜਾ ਢਾਉਣਾ, ਯਾਨੀ ਕਹਿ ਸਕਦੇ ਆ ਕਿ ਜਦੋਂ ਦੋ ਮੱਲ ਲੜਦੇ ਨੇ ਉਹਨਾਂ ਵਿੱਚੋਂ ਇੱਕ ਨੇ ਡਿੱਗਣਾ ਹੁੰਦਾ, ਇੱਕ ਨੂੰ ਢਾਣਾ ਹੁੰਦਾ। ਤਾਂ ਉਹੀ ਕੁਝ ਹੋਇਆ ਕਿ ਕੇਜਰੀਵਾਲ ਤੇ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਆਖਰਕਾਰ ਕੇਜਰੀਵਾਲ ਨੂੰ ਕੌਣ ਢਾਹ ਸਕਦਾ ਹੈ, ਪਰ ਕਿਤੇ ਨਾ ਕਿਤੇ ਬੀਜੇਪੀ ਆਪਣੀ ਜਿਹੜੀ ਰਣਨੀਤੀ ਵਿੱਚ ਕਾਮਯਾਬ ਰਹੀ ਕਿ ਇੱਥੇ ਕੇਜਰੀਵਾਲ 4099 ਵੋਟਾਂ ਤੇ ਹਾਰੇ ਤੇ ਕਾਂਗਰਸ ਨੂੰ ਇੱਥੇ 4568 ਵੋਟਾਂ ਮਿਲੀਆਂ। ਯਾਨੀ ਕਿ ਜੇ ਇਹ 4000 ਵੋਟਾਂ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀਆਂ ਆਪ ਨੂੰ ਮਿਲ ਜਾਂਦੀ ਹੈ, ਯਾਨੀ ਕਿ ਜੇ ਗਠਬੰਧਨ ਵੀ ਹੋ ਜਾਂਦਾ, ਜੋੜ ਕੇ ਜੇ ਚੱਲਿਆ ਜਾਵੇ ਕਿ ਇੱਥੇ ਜੇ ਗਠਬੰਧਨ ਦੇ ਤਹਿਤ ਚੋਣ ਲੜੀ ਜਾਂਦੀ ਤਾਂ ਇਹੀ ਵੋਟਾਂ ਕੇਜਰੀਵਾਲ ਨੂੰ ਜਿਤਾ ਸਕਦੀਆਂ ਸੀ। ਅਤੇ ਕਿਤੇ ਨਾ ਕਿਤੇ ਮੱਥੇ ਤੇ ਹੱਥ ਇਸ ਟਾਈਮ ਮਾਰ ਰਹੇ ਹੋਣੇ ਕੇਜਰੀਵਾਲ ਕਿ ਜੋ ਅਸੀਂ ਆਪੇ ਤੋਂ ਬਾਹਰ ਹੋ ਕੇ ਫੈਸਲਾ ਲਿਆ, ਜੋ ਇੰਡੀਆ ਅਲਾਇੰਸ ਬਣਾਇਆ ਸੀ ਉਸ ਤੋਂ ਬਾਹਰ ਹੋ ਕੇ ਅਸੀਂ ਫੈਸਲਾ ਲਿਆ ਅਤੇ ਇਕੱਲਿਆਂ ਲੜਨ ਦਾ ਜਿਹੜਾ ਅਸੀਂ ਮਨ ਬਣਾਇਆ ਉਹੀ ਸਾਡੇ ਤੇ ਭਾਰੂ ਪੈ ਗਿਆ ਕਿ ਅੱਜ ਸਾਨੂੰ ਸੱਤਾ ਤੋਂ ਬਾਹਰ ਹੋਣਾ ਪਿਆ। ਤੇ ਤਿਮਾਰਪੁਰ ਵਿਧਾਨ ਸਭਾ ਹਲਕਾ ਹੈ, ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ 969 ਵੋਟਾਂ ਨਾਲ ਹਾਰੀ ਹੈ ਤੇ ਕਾਂਗਰਸ ਨੂੰ ਇੱਥੇ 7827 ਵੋਟਾਂ ਪਈਆਂ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਗ੍ਰਾਫ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਡਿੱਗਿਆ ਹੈ ਤੇ ਕਿਸ ਤਰੀਕੇ ਨਾਲ ਇੱਥੇ ਜਿਹੜਾ ਹਾਰ ਹੋਈ ਹੈ। ਤਾਂ ਚਲੋ ਹੁਣ ਦੋਹਾਂ ਧਿਰਾਂ ਨੇ ਮੰਥਨ ਅਤੇ ਚਿੰਤਨ ਕਰਨ ਦੇ ਲਈ ਖੁੱਲ੍ਹਾ ਸਮਾਂ ਮਿਲ ਗਿਆ ਹੈ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਭ ਨੂੰ ਲੈ ਕੇ ਸੰਜੇ ਰਾਉਤ ਨੇ ਜਿਹੜੇ ਵੱਡੇ ਦਿੱਗਜ ਲੀਡਰ ਨੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਹੈ ਕਿ ਅਸੀਂ ਇੱਕ ਦੂਜੇ ਨੂੰ ਹਰਾਉਂਦੇ ਹੋਏ ਦੋਵੇਂ ਹਾਰ ਗਏ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੰਥਨ ਚੱਲ ਰਿਹਾ ਹੈ ਤੇ ਕਿਸ ਤਰੀਕੇ ਨਾਲ ਪਛਤਾਵਾ ਚੱਲ ਰਿਹਾ ਕਿ ਜੇ ਕਿਤੇ ਰਣਨੀਤੀ ਵਧੀਆ ਤਰੀਕੇ ਨਾਲ ਘੜੀ ਹੁੰਦੀ ਸ਼ਾਇਦ ਅੱਜ ਇਹ ਹਾਲਾਤ ਨਾ ਹੁੰਦੇ ਕਿ ਕਾਂਗਰਸ ਪਾਰਟੀ ਆਪਣਾ ਖਾਤਾ ਨਹੀਂ ਖੋਲ ਪਾਈ, ਜਿਹੜਾ ਖਾਤਾ ਖੋਲ੍ਹਿਆ ਉਹਨਾਂ ਦਾ ਖਾਤਾ ਪੂਰਾ ਨਹੀਂ ਹੋ ਪਾਇਆ, ਜਿਸ ਦੇ ਚੱਲਦਿਆਂ ਦੋਵੇਂ ਪਾਰਟੀਆਂ ਜਿਹੜੇ ਆ ਮਜ਼ਾਕ ਦਾ ਪਾਤਰ ਬਣ ਗਈਆਂ ਜਾਂ ਕਹਿ ਸਕਦੇ ਹੋ ਟਰੋਲ ਹੋ ਰਹੀ ਹੈ ਵੱਡੇ ਪੱਧਰ ਤੇ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ ਰਾਹੁਲ ਗਾਂਧੀ, ਤਾਂ ਉਹਨਾਂ ਦੀ ਫੋਟੋ ਤੁਸੀਂ ਕਿਸ ਤਰੀਕੇ ਨਾਲ ਵਾਇਰਲ ਹੋ ਰਹੀ ਹੈ, ਕਿਸ ਤਰੀਕੇ ਨਾਲ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ, ਉਹ ਸਭ ਕੁਝ ਦੇਖ ਰਹੇ ਹੋ। ਤਾਂ ਇਸੇ ਦੇ ਚੱਲਦਿਆਂ ਇਹ ਕਿਤੇ ਨਾ ਕਿਤੇ ਮਹਾ ਮੰਥਨ ਹੈ ਜਿਹੜਾ ਆਪਸ 'ਚ ਪਾਰਟੀਆਂ ਦੋਵੇਂ ਕਰ ਰਹੀਆਂ ਨੇ। ਪਰ ਜੇਕਰ ਦੇਖਿਆ ਜਾਵੇ ਕਿ ਇਹੀ ਰਣਨੀਤੀ ਜੇਕਰ ਜੁੜ ਕੇ ਬਣਾਈ ਹੁੰਦੀ ਤਾਂ ਸਥਿਤੀ ਸ਼ਾਇਦ ਕੁਝ ਹੋਰ ਹੋਣੀ ਸੀ। ਤਾਂ ਇਹ ਸੀਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਆਪੋ ਅੰਦਰ ਖਿੱਚੋਤਾਣ ਜਿਹੜੀ ਚੱਲ ਰਹੀ ਸੀਗੀ, ਆਪੋ ਆਪਸ 'ਚ ਲੜਨ ਦਾ ਹੀ ਇੱਕ ਦੂਜੇ ਨੂੰ ਡੇਗਦੇ ਡੇਗਦੇ ਦੋਵੇਂ ਡਿੱਗੇ ਅਤੇ ਤੀਜਾ ਬੀਜੇਪੀ ਪਾਰਟੀ ਇੱਥੇ ਵੱਡੀ ਜਿਹੜੀ ਆ ਉਹ ਦਾਅ ਲਗਾ ਗਈ ਅਤੇ ਜਿੱਤ ਵੱਡੀ ਦਰਜ ਕੀਤੀ ਹੈ।